ਭਵਾਨੀਗੜ੍ਹ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਭਵਾਨੀਗੜ੍ਹ ਦੇ ਨੇੜਲੇ ਪਿੰਡ ਘਰਾਚੋਂ ਵਿਖੇ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਆਉਂਦੇ ਦਿੱਲੀ ਕਟੜਾ ਐਕਸਪ੍ਰੈਸ ਵਿੱਚ ਜ਼ਮੀਨ ਆਉਣ ਤੇ ਟੈਂਟ ਲਗਾ ਕੇ ਪੱਕਾ ਮੋਰਚਾ ਅੱਜ ਸੱਤਵੇਂ ਦਿਨ ਵੀ ਜਾਰੀ ਰਿਹਾ। ਇਸ ਮੌਕੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਤੇ ਮੀਤ ਪ੍ਰਧਾਨ ਜਨਕ ਸਿੰਘ ਸਮੇਤ ਹੋਰ ਵੀ ਕਈ ਆਗੂ ਪਹੁੰਚੇ ਹੋਏ ਸਨ। ਦਿੱਲੀ ਕਟੜਾ ਐਕਸਪ੍ਰੈਸ ਦੇ ਉੱਪਰ ਚੜ੍ਹਨ ਲਈ ਪਟਿਆਲਾ ਤੇ ਸੁਨਾਮ ਦੇ ਕੋਲ ਗੋਲ ਚੱਕਰ ਦੇ ਵਿੱਚ ਜ਼ਮੀਨ ਅਕਵਾਇਰ ਹੋਈਆਂ ਨੇ, ਜਿਸ ਬਾਰੇ ਵਿੱਚ ਟੋਲ ਪਲਾਜ਼ਾ ਵੀ ਬਣ ਚੁੱਕਿਆ। ਉਸ ਟੋਲ ਪਲਾਜ਼ੇ ਦੇ ਵਿੱਚ ਪਿੰਡ ਝਨੇੜੀ ਦੇ ਕਿਸਾਨ ਦੀ ਜ਼ਮੀਨ ਤੇ ਹੋਰ ਛੇ ਕਿਸਾਨਾਂ ਦੀ ਜ਼ਮੀਨ ਵਿੱਚ ਆ ਰਹੀ ਹੈ, ਉਸ ਦੇ ਸੰਬੰਧ ਵਿੱਚ ਇਹ ਧਰਨਾ ਲਗਾਇਆ ਗਿਆ ਹੈ। ਇਸ ਮੌਕੇ ਜੋਗਿੰਦਰ ਸਿੰਘ ਉਗਰਾਹਾਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਸਰ, ਆਪਣਾ ਨਾਮ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਘਰਾਚੋਂ, ਬਲਾਕ ਪ੍ਰੈਸ ਸਕੱਤਰ, ਬੀਕੇਯੂ ਏਕਤਾ ਉਗਰਾਹਾਂ, ਭਵਾਨੀਗੜ੍ਹ।
ਅੱਜ ਮਲਕੇ ਧਰਨਾ ਲੱਗ ਰਿਹਾ ਹੈ, ਇਸ ਬਾਰੇ ਕੀ ਕਹੋਗੇ?
ਇਹ ਪੱਕਾ ਮੋਰਚਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲਾਇਆ ਗਿਆ, ਜਿਹੜਾ ਇਹ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਨਿਕਲ ਰਿਹਾ ਹੈਗਾ। ਇੱਥੇ ਪਿੰਡ ਘਰਾਚੋਂ ਦੇ ਕੋਲ, ਸ਼ਹਿਰ ਭਵਾਨੀਗੜ੍ਹ ਦੇ ਕੋਲ ਇਹ ਟੋਲ ਪਲਾਜ਼ਾ ਬਣਿਆ। ਝਨੇੜੀ ਪਿੰਡ ਦੇ ਕਿਸਾਨ ਦੀ ਜ਼ਮੀਨ ਆਈ ਆ। ਇਸ ਕਿਸਾਨ ਦੀ ਜ਼ਮੀਨ ਕਾਫੀ ਐਕਵਾਇਰ ਹੋਈ ਆ, ਛੇ ਸੱਤ ਇਹਦੇ ਵਿੱਚ ਹਿੱਸੇਦਾਰ ਨੇ। ਇਸ ਜ਼ਮੀਨ ਦੇ ਚਾਰ ਵਿੱਘਿਆਂ ਦੇ ਨੰਬਰ ਪ੍ਰਸ਼ਾਸਨ ਦੀ ਗਲਤੀ ਨਾਲ ਨਹੀਂ ਚਾੜੇ ਗਏ ਮਾਲ ਮਹਿਕਮੇ ਵੱਲੋਂ। ਉਸ ਦਾ ਮੁਆਵਜ਼ਾ ਡੇਢ ਸਾਲ ਜ਼ਮੀਨ ਇਹ ਕਿਸਾਨ ਨੇ ਛੱਡ ਕੇ ਰੱਖੀ, ਚਾਰ ਵਿੱਘਿਆਂ ਦਾ ਮੁਆਵਜ਼ਾ ਨਹੀਂ ਪਿਆ ਤਾਂ ਉਹ ਜਥੇਬੰਦੀ ਕੋਲ ਆਏ। ਆਪਾਂ ਨੇ ਫੇਰਾ ਤੋਰੀ ਕਰਨ ਤੋਂ ਬਾਅਦ ਜਦ ਪ੍ਰਸ਼ਾਸਨ ਨੇ ਕੋਈ ਬਾਂਹ ਨਾ ਫੜਾਈ ਤਾਂ ਭਰਾ ਇਹਨਾਂ ਨੂੰ ਅਸੀਂ ਨੇ ਕਬਜ਼ਾ ਕਰਵਾਇਆ ਵੀ ਤੁਸੀਂ ਆਪਣੀ ਜ਼ਮੀਨ ਤੇ ਕਬਜ਼ਾ ਬਾਹਰ ਰੱਖੋ। ਤੇ ਹੁਣ ਸਰਕਾਰ ਬੱਤੀ ਮਹੀਨਿਆਂ ਬਾਅਦ ਜਿਹੜਾ ਗਾ ਉਹਨਾਂ ਨੂੰ ਪਰਿਵਾਰ ਨੂੰ ਮੁਆਵਜ਼ਾ ਛਿਆਹਠ ਲੱਖ ਦਾ ਅਵਾਰਡ ਬਣਾਇਆ ਸੀ ਪਹਿਲਾਂ ਪ੍ਰਤੀ ਏਕੜ ਦਾ, ਹੁਣ ਦੋ ਲੱਖ ਘਟਾ ਕੇ ਚੌਂਹਠ ਲੱਖ ਰੁਪਏ ਉਹਨਾਂ ਦੇ ਖਾਤਿਆਂ 'ਚ ਪਾ ਕੇ ਧੱਕੇ ਨਾਲ ਜ਼ਮੀਨ ਦੱਬਣ ਦਾ ਜਿਹੜਾ ਉਹਨਾਂ ਨੇ ਪ੍ਰੋਪੋਗੰਡਾ ਬਣਾਇਆ ਸੀ, ਜਿਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇੱਥੇ ਪੱਕਾ ਮੋਰਚਾ ਲਾਇਆ।
ਇਹ ਮੋਰਚਾ ਕਿੰਨਾ ਚਿਰ ਜਾਰੀ ਰਹੇਗਾ?
ਇਹ ਮੋਰਚਾ, ਪਹਿਲੀ ਮੰਗ ਤਾਂ ਸਾਡੀ ਗੱਲ ਇਹ ਆ ਗਈ ਵੀ ਅਸੀਂ ਕਿਸੇ ਵੀ ਹਾਲਤ ਤੇ ਜ਼ਮੀਨਾਂ ਨਹੀਂ ਦੇਣੀਆਂ। ਚਲੋ ਵੱਡੀਆਂ ਗੱਲਾਂ ਇਹ ਵੀ ਪ੍ਰਚਾਰੀਆਂ ਜਾਂਦੀਆਂ ਨੇ ਵੀ ਇਹ ਕਿਸਾਨ ਨੇ ਜੀ, ਇਹ ਇੰਡਸਟਰੀਆਂ ਦਾ ਵਿਰੋਧ ਕਰਦੇ ਨੇ, ਇਹ ਜਿਹੜੇ ਵੱਡੇ ਵੱਡੇ ਬਣਦੇ ਨੇ ਰੋਡ ਜੀ, ਫਿਰ ਵਿਕਾਸ ਕਿਵੇਂ ਹੋਊਗਾ, ਉਹਦਾ ਵਿਰੋਧ ਕਰਦੇ ਨੇ। ਜਿਹੜੀ ਚੀਜ਼ ਬਣੀ ਆ, ਸਾਡੀ ਕਿਸਾਨ ਦੀ ਕੋਈ ਗਲਤੀ ਨਹੀਂ, ਇਹ ਤਾਂ ਇਹਨਾਂ ਨੇ ਜ਼ਮੀਨ ਛੱਡਤੀ ਸੀ, ਡੇਢ ਸਾਲ ਵਿੱਚ ਛੱਡ ਕੇ ਰੱਖੀ ਆ। ਹੁਣ ਇਹਦਾ ਮੁਆਵਜ਼ਾ ਜਿਹੜਾ ਰੇਟ ਆ ਉਸ ਦੇ ਹਿਸਾਬ ਨਾਲ ਉਵੇਂ ਤਿੰਨ ਗੁਣਾ ਪਾਇਆ ਸੀ, ਜਿਹੜਾ ਹੁਣ ਦਾ ਰੇਟ ਆ ਉਹਦੇ ਹਿਸਾਬ ਨਾਲ ਰੇਟ ਜਿਵੇਂ ਸਾਡੇ ਆਗੂਆਂ ਨੇ ਪ੍ਰਸ਼ਾਸਨ ਨਾਲ ਮੀਟਿੰਗ 'ਚ ਕਿਹਾ ਹੈਗਾ, ਤੈਅ ਹੋਈ ਆ ਗੱਲ, ਉਸ ਹਿਸਾਬ ਨਾਲ ਹੋਵੇ ਗੱਲ।
ਦੇਖੋ, ਭਾਰਤਮਾਲਾ ਪ੍ਰੋਜੈਕਟ ਦਾ ਜਦੋਂ ਜ਼ਮੀਨ ਅਵਾਰਡ ਜਾਰੀ ਹੋਇਆ ਉਹਨਾਂ ਨੇ, ਉਦੋਂ ਉਹਨਾਂ ਦੇ ਅਵਾਰਡ ਦੇ ਵਿੱਚ ਆ ਜਿਹੜੀ ਜ਼ਮੀਨ ਸਾਹਮਣੇ ਜਿਹਦੇ ਵਿੱਚ ਸਰ੍ਹੋਂ ਬੀਜੀ ਹੈ, ਲਗਭਗ ਇਹ ਚਾਰ ਵਿੱਘੇ ਹੈ, ਜਿਹਨੂੰ ਮਤਲਬ ਆਪਾਂ ਛੇ ਕਨਾਲ ਤੋਂ ਕੁਝ ਉੱਤੇ ਹੈ।
ਇਹ ਜ਼ਮੀਨ ਅਵਾਰਡ ਚੋਂ ਬਾਹਰ ਰਹਿ ਗਈ, ਜਿਹਨੂੰ ਕਿਸਾਨ ਆਪਦੀ ਵਾਹ ਬੀਜ ਰਿਹਾ। ਇਹ ਬੱਤੀ ਮਹੀਨੇ ਹੋ ਗਏ ਅਵਾਰਡ ਜਾਰੀ ਨੂੰ, ਯਾਨੀ ਇਹ ਉਹਨਾਂ ਦੇ ਅਵਾਰਡ ਦੇ ਵਿੱਚ ਨਹੀਂ ਹੈ। ਤਾਂ ਹੁਣ ਜਦੋਂ ਉਹਦੀ ਮਾਲਕੀ ਹੈਗੀ ਹੈ, ਅਵਾਰਡ ਦੇ ਵਿੱਚ ਆਈ ਹੋਈ ਜ਼ਮੀਨ ਨਹੀਂ, ਫਿਰ ਉਹਨੇ ਵਾਹੁਣੀ ਬੀਜਣ ਦਾ ਉਹਦਾ ਹੱਕ ਹੈ। ਜੇ ਕੋਈ ਆ ਕੇ ਹੁਣ ਅਵਾਰਡ 'ਚ ਜਾਰੀ ਹੋਈ ਨਹੀਂ ਤੇ ਕਿਸੇ ਉਹ ਜ਼ਮੀਨ ਜਿਹੜੀ ਅਵਾਰਡ ਦੇ ਵਿੱਚ ਤੁਹਾਡੇ ਨਹੀਂ ਆਈ, ਤੁਸੀਂ ਉਹਦਾ ਜ਼ਮੀਨ ਦੇ ਪੈਸੇ ਕਿਸੇ ਖਾਤੇ ਜਮ੍ਹਾਂ ਕਰਾ ਕੇ ਕਹੋ ਵੀ ਵਿਹਲੀ ਕਰ ਦਿਓ ਜੀ, ਅਸੀਂ ਤੁਹਾਡੇ ਪੈਸੇ ਜਮ੍ਹਾਂ ਕਰਾਏ। ਐਂ ਤਾਂ ਭਾਵੇਂ ਕੱਲ੍ਹ ਨੂੰ ਤੁਸੀਂ ਆਹ ਨਾਲ ਲੱਗਦੀਆਂ ਜ਼ਮੀਨਾਂ ਦੇ ਪੈਸੇ ਜਮ੍ਹਾਂ ਕਰਾ ਦਿਓ, ਇਹਦਾ ਕੋਈ ਤਰੀਕਾ ਕਾਰ ਨਹੀਂ। ਇਹ ਜਿਹੜੀ ਗੈਰ ਨੇਮੀ ਕੋਈ ਚੀਜ਼ ਹੋ ਰਹੀ ਹੈ, ਗੈਰ ਉਸੂਲੀ ਕੋਈ ਚੀਜ਼ ਹੋ ਰਹੀ ਹੈ, ਗੈਰ ਕਾਨੂੰਨੀ ਕੋਈ ਚੀਜ਼ ਤੁਸੀਂ ਕਰ ਰਹੇ ਹੋ, ਉਹਦਾ ਵਿਰੋਧ ਕਿਵੇਂ ਨਾ ਹੋਵੇ? ਫਿਰ ਜੇ ਤੁਸੀਂ ਇਹ ਲੈਣੀ ਹੈ, ਕਿਸਾਨ ਤਾਂ ਵੇਚਣੀ ਚਾਹੁੰਦਾ, ਤੁਹਾਡੀ ਲੋੜ ਹੈ ਲੈਣ ਦੀ, ਫਿਰ ਮਰਜ਼ੀ ਦੀ ਉਹਦੀ ਕੀਮਤ ਹੋਊ, ਤੁਹਾਡੇ ਪੈਸੇ ਹੋਣਗੇ, ਫਿਰ ਇੱਥੇ ਤੁਹਾਡੀ ਮਰਜ਼ੀ ਨਹੀਂ ਚੱਲਣੀ ਚਾਹੀਦੀ। ਇਹ ਧੱਕਾ ਹੈ ਕਿ ਤੁਸੀਂ ਕਿਸੇ ਦੇ ਬੰਦੇ ਦੇ ਕਹਿ ਦਿਓ। ਮੈਂ ਹੁਣ ਕਹਿ ਦਿੰਦਾ ਭਾਈ ਸਾਹਿਬ ਨੂੰ ਵੀ ਆਹ ਘਰ ਤੁਹਾਡਾ ਜੀ, ਇਹਦੇ ਪੈਸੇ ਮੈਂ ਤਾਂ ਬੈਂਕ 'ਚ ਧਰਿਆ, ਖਾਲੀ ਕਰ ਦਿਓ। ਇਹ ਕਿਵੇਂ ਕਰਨਗੇ? ਅਸੀਂ ਜਦ ਵੇਚਣੇ ਨਹੀਂ ਚਾਹੁੰਦੇ, ਤੁਹਾਡੇ ਅਵਾਰਡ 'ਚ ਨਹੀਂ, ਤੁਹਾਡੇ ਕਿਸੇ ਕਾਨੂੰਨ 'ਚ ਨਹੀਂ, ਤੁਸੀਂ ਨਵਾਂ ਅਵਾਰਡ ਨਹੀਂ ਜਾਰੀ ਕੀਤਾ, ਤੁਸੀਂ ਪੈਸੇ ਜਮ੍ਹਾਂ ਕਰਾਏ ਉੱਥੇ ਬੈਂਕ 'ਚ, ਕਹਿੰਦਾ ਵਿਹਲੀ ਕਰ ਦਿਓ। ਇਹ ਐ ਵਿਹਲੀਆਂ ਨਹੀਂ ਹੁੰਦੀਆਂ ਜ਼ਮੀਨਾਂ। ਇਸ ਕਰਕੇ ਇਹ ਧੱਕੜਸ਼ਾਹੀ ਹੈ ਸਰਕਾਰ ਦੀ, ਇਹਦੇ ਤੇ ਸਰਕਾਰ ਮੁੜ ਕੇ ਗੌਰ ਕਰੇ। ਕਿਸਾਨ ਜ਼ਮੀਨ ਦੇਣੀ ਚਾਹੁੰਦਾ ਕਿ ਨਹੀਂ ਦੇਣੀ ਚਾਹੁੰਦਾ, ਇਹ ਸਰਕਾਰ ਦੀ ਮਰਜ਼ੀ ਹੈ। ਜੇ ਸਰਕਾਰ ਨੂੰ ਲੋੜ ਹੈ ਇਹਦੀ ਜ਼ਮੀਨ ਦੀ, ਤਾਂ ਪੈਸੇ ਮੁੱਲ ਕਿਸਾਨ ਦਾ ਤੇ ਪੈਸੇ ਕੰਪਨੀ ਦੇ। ਸੜਕਾਂ ਨਾਲ ਵਿਕਾਸ ਹੁੰਦਾ, ਥੋੜੀਆਂ ਨੇ ਸੜਕਾਂ ਤੇ ਪਹਿਲਾਂ ਜਾਲ ਤਾਂ ਵਿਛੇ ਪਏ ਨੇ। ਇਹ ਕਿਹੜੀ ਸੜਕ ਦਾ ਵਿਕਾਸ ਹੈ ਜਿਹੜੀ ਦਾ ਤੁਸੀਂ ਕਹਿੰਦੇ ਹੋ? ਇਹ ਦਿੱਲੀ ਤੋਂ ਚੜ੍ਹ ਜਾਓ ਤੁਸੀਂ, ਇਹਦੇ ਤੇ ਤੁਹਾਨੂੰ ਕੋਈ ਟਰੈਕਟਰ ਨਹੀਂ ਮਿਲਦਾ, ਕੋਈ ਸਾਈਕਲ ਵਾਲਾ ਨਹੀਂ ਮਿਲਦਾ, ਕੋਈ ਮੋਟਰਸਾਈਕਲ ਵਾਲਾ ਨਹੀਂ ਮਿਲਦਾ। ਇਹਦੇ ਤੇ ਟਰੱਕ ਚੱਲਦੇ ਨੇ। ਜੇ ਕਿਸੇ ਸਾਈਡ ਤੇ ਨਾ ਕਿਸੇ ਰੇਹੜੀ ਲੱਗ ਸਕਦੀ ਹੈ, ਨਾ ਕੋਈ ਚਾਹ ਦੀ ਦੁਕਾਨ ਹੈ, ਨਾ ਕੋਈ ਹੋਟਲ ਹੈ। ਇਹ ਤਾਂ ਕੰਪਨੀਆਂ ਦੇ ਬਾਈ ਟਿਕਾਣੇ ਅੱਡੇ ਨੇ। ਇਹ ਜਿਹੜੀਆਂ ਇੰਨੀਆਂ ਇੰਨੀਆਂ ਭਾਰਤ ਮਾਲਾ ਪ੍ਰੋਜੈਕਟ ਬੰਦਰਗਾਹਾਂ ਨਾਲ ਜੋੜ ਕੇ ਹੱਦਾਂ ਨਾਲ ਜੋੜਿਆ ਹੋਇਆ। ਆਹ ਜਿਹੜਾ ਏਰੀਆ ਨਾ, ਇਹ ਡੰਪ ਹੈ। ਇੱਥੇ ਅੱਡਾ ਹੁਆ ਆਰਥਿਕ ਜ਼ੋਨ ਜਿਵੇਂ ਕਹਿੰਦੇ ਸੀ ਅਸੀਂ, ਕੋਰੀਡੋਰ ਹੈ ਇਹ। ਇੱਥੇ ਅੱਡੇ ਹੋਣਗੇ, ਇੱਥੇ ਸਾਰਾ ਲੁੱਟ ਦਾ ਮਾਲ ਆਇਆ ਕਰੂ, ਉਧਰੋਂ ਪੱਕਾ ਮਾਲ ਇੱਥੇ ਆ ਕੇ ਵਿਕਿਆ ਕਰੂ, ਇਧਰੋਂ ਕੱਚਾ ਮਾਲ ਢੋ ਢੋਆਈ ਉਧਰ ਹੋਇਆ ਕਰੂ। ਉਹਦੀ ਖਾਤਰ ਨੇ ਕਾਹਦਾ ਵਿਕਾਸ ਹੈ ਇਹ? ਇਹ ਤਾਂ ਕਾਰਪੋਰੇਟਾਂ ਦੇ ਵਿਕਾਸ ਦੀ ਗੱਲ ਕਰਦੇ ਨੇ, ਉਹਨਾਂ ਦੇ ਮੁਨਾਫੇ ਦੀ ਗੱਲ ਕਰਦੇ ਨੇ। ਈਸਟ ਇੰਡੀਆ ਕੰਪਨੀ ਵੀ ਇਹੀ ਕਰਦੀ ਹੁੰਦੀ ਸੀ ਪਹਿਲਾਂ ਨਾ। ਜਿਹੜੇ ਅੰਗਰੇਜ਼ਾਂ ਦਾ ਰਾਜ ਸੀ, ਉਹਨਾਂ ਨੇ ਵੀ ਤਾਂ ਰੇਲਾਂ ਹੀ ਕੱਢੀਆਂ ਸੀ ਕਿ ਕੱਚਾ ਮਾਲ ਇੱਧਰੋਂ ਲੈ ਜਾਓ, ਉਧਰੋਂ ਪੱਕਾ ਮਾਲ ਲਿਆ ਕੇ ਇਹਦੇ ਡੰਪ ਕਰ ਦਿਓ ਇੱਥੇ। ਉਹਦੇ ਨਾਲ ਦੋਨੇ ਪਾਸੇ ਦੂਹਰੀ ਲੁੱਟ ਕਰਦੇ ਸੀ। ਉਹੀ ਦੂਹਰੀ ਲੁੱਟ ਹੁਣ ਇਹਨਾਂ ਨੇ ਸ਼ੁਰੂ ਕੀਤੀ ਹੋਈ ਹੈ। ਨੇ ਕਿਸੇ ਜਗ੍ਹਾ ਨੂੰ ਚੁਣ ਕੇ ਲੱਗਦੇ ਆ ਨਾ ਜੀ, ਜਿੱਥੇ ਜ਼ਮੀਨ ਦਾ ਰੌਲਾ, ਜਾ ਕੇ ਅਸੀਂ ਕਚਹਿਰੀਆਂ ਜਾ ਕੇ ਕੀ ਕਰਾਂਗੇ? ਜ਼ਮੀਨ ਦਾ ਰੌਲਾ ਤਾਂ ਇੱਥੇ ਹੈ, ਕਬਜ਼ੇ ਬੁਲਡੋਜ਼ਰ ਤਾਂ ਇੱਥੇ ਆ ਰਹੇ ਨੇ, ਜੇਸੀਬੀ ਮਸ਼ੀਨਾਂ ਤਾਂ ਇੱਥੇ ਆ ਰਹੀਆਂ ਨੇ, ਅਸੀਂ ਉੱਥੇ ਕੀ ਕਰਾਂਗੇ? ਮਗਰੋਂ ਇਹ ਜ਼ਮੀਨ ਤੇ ਕਬਜ਼ਾ ਕਰ ਲੈਣਗੇ ਇਹ, ਸਾਡਾ ਉੱਥੇ ਬੈਠਣ ਦਾ ਕੀ ਫਾਇਦਾ ਹੋਊ?
ਮੰਗ ਕੀ ਕਰ ਰਹੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਕਿਸਾਨ ਨੂੰ ਸਹਿਮਤ ਕਰੋ, ਜ਼ਮੀਨ ਉਹਦੀ ਹੈ, ਪੈਸੇ ਤੁਹਾਡੇ ਨੇ, ਜੋ ਪੈਸੇ ਮੰਗਦਾ ਉਹ ਦਿਓ।
ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਇਹਨਾਂ ਬਾਰੇ ਕੀ ਕਹੋਗੇ ਤੁਸੀਂ?
ਤੇ ਉਹਨਾਂ ਬਾਰੇ ਕੀ ਕਹਿਣਾ ਜੀ ਮੈਂ? ਉਹ ਬੈਠੇ ਨੇ ਤਾਂ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਕਹਿੰਦੇ ਵੀ ਤੁਸੀਂ ਮਰਨ ਵਰਤ ਤੋੜੋ ਜੀ ਆ ਕੇ, ਆਗੂਆਂ ਦੀ ਲੋੜ ਹੈ।
ਬਹੁਤ ਥਾਵਾਂ ਤੇ ਧੱਕੇ ਨਾਲ ਨੱਪੀਆਂ ਨੇ।